ਡਿਊਟੀ ਦੌਰਾਨ ਸਰਕਾਰੀ ਮੁਲਾਜ਼ਮਾਂ ਨਾਲ ਕੁੱਟਮਾਰ ਦੇ ਮਾਮਲੇ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਜੇ ਕਿਤੇ ਆਹ ਸੀਸੀਟੀਵੀ ਨਾ ਹੁੰਦੀ ਤਾਂ ਕਿਸੇ ਨੇ ਯਕੀਨ ਹੀ ਨਹੀਂ ਸੀ ਕਰਨਾ ਕਿ ਸੇਲ ਅਫਸਰ ਤੇ ਤਿੰਨ ਵਿਅਕਤੀ ਹਮਲਾ ਕਰਦੇ ਨੇ, ਚਪੇੜਾਂ ਮਾਰ ਕੇ ਪੱਗ ਹੇਠਾਂ ਸੁੱਟ ਦਿੰਦੇ ਨੇ, ਦਸਤਾਰ ਦੀ ਬੇਅਦਬੀ ਕਰ ਦਿੰਦੇ ਨੇ ਤੇ ਮਾਰ ਕੁਟਾਈ ਵੀ ਕਰਦੇ ਨੇ। ਸੇਲ ਅਫਸਰ ਦੇ ਮੁਤਾਬਕ ਗਨੀਮਤ ਹੈ ਕਿ ਜਾਨ ਬਚ ਗਈ। ਸੋਸ਼ਲ ਮੀਡੀਆ ਦੀ ਗਾਈਡਲਾਈਨ ਫਾਲੋ ਕਰਦੇ ਹੋਏ ਵੀਡੀਓ ਬਲਰ ਕੀਤੀ ਗਈ ਹੈ। ਕਹਿੰਦੇ ਨੇ ਆਈ ਉੱਤੇ ਆਇਆ ਹੋਵੇ ਜੱਟ ਕੀ ਤੇ ਘੱਟ ਕੀ। ਅੱਜ ਕੱਲ੍ਹ ਕਿਸਾਨਾਂ ਦੀ ਤੂਤੀ ਬੋਲਦੀ ਹੈ ਜਨਾਬ, ਤੂਤੀ ਬੋਲਦੀ ਹੈ। ਫਿਰ ਕੀ ਸੀ, ਜੱਟ ਨੇ ਟਰਾਲੀ ਲਗਾ ਦਿੱਤੀ ਸਿੱਧੀ ਖਾਦ ਵਾਲੇ ਟਰੱਕ ਦੇ ਨਾਲ, ਬੋਰੀਆਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ ਟਰਾਲੀ 'ਚ। ਸੇਲ ਅਫਸਰ ਗੁਰਨੂਰ ਸਿੰਘ ਸਿੱਧੂ ਦਾ ਕਸੂਰ ਬਸ ਇੰਨਾ ਹੀ ਸੀ ਕਿ ਜੱਟ ਨੂੰ ਧੱਕਾ ਕਰਨ ਤੋਂ ਰੋਕਣ ਦਾ ਖਮਿਆਜਾ ਭੁਗਤਣਾ ਪਿਆ। ਕਿਸਾਨ ਤੇ ਉਹਦੇ ਸਾਥੀਆਂ ਨੇ ਚਪੇੜਾਂ ਵੀ ਜੜੀਆਂ ਤੇ ਦਸਤਾਰ ਵੀ ਉਤਾਰੀ। ਮੌਕੇ ਤੇ ਸਿਵਲ ਲਾਈਨ ਥਾਣੇ ਦੀ ਪੁਲਿਸ ਪਹੁੰਚਦੀ ਹੈ। ਪੀੜਤ ਅਫਸਰ ਦੀ ਦਰਖਾਸਤ ਦੀ ਜਾਂਚ ਤੋਂ ਬਾਅਦ ਭੁੱਲਰ ਪਿੰਡ ਦੇ ਦੋ ਕਿਸਾਨਾਂ ਖਿਲਾਫ ਮਾਮਲਾ ਦਰਜ ਕਰਕੇ ਗ੍ਰਿਫਤਾਰੀ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ ਇਫਕੋ ਈ ਬਾਜ਼ਾਰ ਲਿਮਟਿਡ ਬਟਾਲਾ ਤੋਂ ਸਾਹਮਣੇ ਆਇਆ ਹੈ। ਡਿਸਟ੍ਰਿਕਟ ਹੈੱਡ ਹਰਮਿੰਦਰ ਸਿੰਘ ਨੇ ਇਸ ਮੰਦਭਾਗੀ ਘਟਨਾ ਤੇ ਚਿੰਤਾ ਜ਼ਾਹਿਰ ਕੀਤੀ, ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ।
ਮੇਰਾ ਨਾਮ ਗੁਰਨੂਰ ਸਿੰਘ ਸਿੱਧੂ, ਮੈਂ ਐਜ ਏ ਸੇਲ ਅਫਸਰ ਇੱਥੇ ਕੰਮ ਕਰਦਾ। ਹਾਂਜੀ, ਤੇ ਅੱਜ ਸਵੇਰੇ ਸਾਡਾ ਯੂਰੀਏ ਦਾ ਰੇਕ ਲੱਗਾ ਸੀ, ਜਿਸ ਵਿੱਚ ਸਾਨੂੰ 600 ਬੋਰੀ ਦਾ ਲਾਟ ਹੋਇਆ ਸੀ। ਤੇ ਇੱਥੇ ਭੁੱਲਰ ਪਿੰਡ ਤੋਂ ਜ਼ਿਮੀਂਦਾਰ ਆ, ਜੋ ਕਿ ਪਿਛਲੇ ਰੇਕ ਚੋਂ ਵੀ 150 ਬੋਰੀ ਲੈ ਗਏ ਸੀ। ਤੇ ਕੱਲ ਮੈਂ ਉਹਨਾਂ ਨੂੰ ਮਨਾ ਕਰਨ ਦੇ ਬਾਵਜੂਦ ਵੀ ਅੱਜ ਇੱਥੇ ਸਾਡਾ ਟਰੱਕ ਲੱਗਾ ਸੀ ਤੇ ਮੈਂ ਆਪੇ ਹੀ ਲੇਬਰ ਨੂੰ ਹਟਾ ਕੇ ਤੇ ਖਾਦ ਲੱਦਣੀ ਸ਼ੁਰੂ ਕਰਤੀ। ਜਦੋਂ ਮੈਂ ਹਟਾਇਆ ਤੇ ਮੇਰੀ ਇੱਥੇ ਕੁੱਟਮਾਰ ਕੀਤੀ, ਮੇਰੀ ਪੱਗ ਉਤਾਰਤੀ। ਹਾਂਜੀ, ਤੇ ਮੁੜ ਕੇ ਖਾਦ ਚੋਰੀ ਕਰਕੇ ਘਰੇ ਲੈ ਗਏ। ਤੇ ਉਸ ਤੋਂ ਜਦੋਂ ਆਪਾਂ ਦੱਸਿਆ, ਫਿਰ ਆਹ ਸਾਡੀ ਖਾਦ ਆ, ਘੱਟੋ ਘੱਟ 2 ਘੰਟੇ ਬਾਅਦ ਫਿਰ ਇੱਥੇ ਖਾਦ ਵਾਪਸ ਕਰ ਗਏ। ਪੁਲਿਸ ਸਦਰ ਥਾਣਾ ਬਟਾਲੇ, ਉੱਥੇ ਆਪਾਂ ਦਰਖਾਸਤ ਦਿੱਤੀ ਸੀ। ਪੁਲਿਸ ਨੇ FIR ਕਹਿੰਦੇ ਦਰਜ ਕਰਦੇ ਆ ਇਸ ਮਾਮਲੇ ਬਾਰੇ, ਕਿਉਂਕਿ ਬਾਕੀ ਇੱਥੇ ਸਾਹਮਣੇ ਮੰਡੀ ਸਾਡੇ ਤੇ ਉੱਥੇ ਕਿੰਨੇ ਜ਼ਿਮੀਂਦਾਰ ਸਾਡੇ ਕੋਲ ਦੋ ਦੋ ਤਿੰਨ ਤਿੰਨ ਬੋਰੀਆਂ ਵਾਲੇ ਆਉਂਦੇ। ਹੁਣ ਜੇ ਸਾਰੀ ਖਾਦ ਇਹਨਾਂ ਨੂੰ ਚੁਕਾਈ ਜਾਈਏ, ਸਾਨੂੰ ਨਹੀਂ ਪਤਾ ਇਹ ਬਲੈਕ ਕਰਦੇ ਕੀ ਕਰਦੇ ਆ। ਇੱਥੇ 150 ਬੋਰੀ, ਮਤਲਬ ਇਹਨਾਂ ਦੇ ਜੇ ਕਿੱਲੇ ਵੇਖੀਏ ਤੇ ਕਮ ਸੇ ਕਮ 14 ਕਿੱਲੇ ਇੱਕ ਜ਼ਿਮੀਂਦਾਰ ਨੂੰ।
ਮੁਲਾਜ਼ਮ ਹੋ?
ਹਾਂਜੀ, ਇੱਥੇ ਸਰਕਾਰੀ ਮੁਲਾਜ਼ਮ। ਨਹੀਂ, ਇਹ ਤੇ ਵੇਖੋ, ਇਹ ਆਪ ਅੰਮ੍ਰਿਤਧਾਰੀ ਜੇ, ਤਾਂ ਵੀ ਇਹਨਾਂ ਨੇ ਇਹ ਕੰਮ ਕੀਤਾ, ਬੜੀ ਸ਼ਰਮ ਵਾਲੀ ਗੱਲ। ਤਿੰਨ ਜਣੇ ਆਏ ਸੀ, ਦੋ ਇਹਨਾਂ ਦੇ ਲੇਬਰ ਵਾਲੇ ਸੀ, ਤੇ ਤਿੰਨ ਜਣਿਆਂ ਨੇ ਇੱਕ ਨੇ ਮੈਨੂੰ ਬਾਂਹ ਫੜੀ ਤੇ ਦੋਵਾਂ ਨੇ ਮੇਰੀ ਕੁੱਟਮਾਰ ਕਰਕੇ ਪੱਗ ਉਤਾਰੀ। ਇਦਾਂ ਕੋਈ ਸ਼ਰੇਆਮ ਡਾਕਾ ਕਿੱਦਾਂ ਮਾਰ ਸਕਦਾ ਸਾਡੇ ਹੋਣ ਦੇ ਬਾਵਜੂਦ ਵੀ? ਦੂਜਾ ਪੱਗ ਉਤਾਰੀ, ਉਹ ਕੋਈ ਵਧੀਆ ਗੱਲ ਤੇ ਨਹੀਂ।
ਮੇਰਾ ਨਾਮ ਜੀ ਹਰਮਿੰਦਰ ਸਿੰਘ, ਇੱਥੇ ਮੈਂ ਡਿਸਟ੍ਰਿਕਟ ਹੈੱਡ ਇਫਕੋ ਦੇ ਵਿੱਚ ਕੰਮ ਕਰਦਾ ਜੀ। ਹਾਂਜੀ, ਮੈਨੂੰ ਸਵੇਰੇ ਸਾਡੇ ਸੇਲ ਸੈਂਟਰ ਦੇ ਇੰਚਾਰਜ ਗੁਰਨੂਰ ਸਿੰਘ ਜੀ ਦਾ ਫੋਨ ਆਇਆ ਸੀ ਕਿ ਇਦਾਂ ਮੇਰੇ ਨਾਲ ਕੋਈ ਮੇਰੇ ਨਾਲ ਲੜ ਰਿਹਾ, ਮੇਰੀ ਪੱਗ ਉਤਾਰਤੀ ਆ। ਤੇ ਮੈਂ ਚਲੋ ਕੋਈ ਗੱਲ ਨਹੀਂ, ਤੂੰ ਪੁਲਿਸ ਨੂੰ ਕਾਲ ਕਰ ਦਿਓ। ਇਹਨਾਂ ਨੇ ਪੁਲਿਸ ਨੂੰ ਕਾਲ ਕੀਤੀ, ਮੈਂ ਚਲੋ ਮੈਂ ਵੀ ਆ ਗਿਆ। ਮੈਂ ਉਸੇ ਵੇਲੇ ਫਿਰ ਆਇਆ ਇੱਥੇ, ਆ ਕੇ ਮੈਂ ਮੌਕਾ ਵੇਖਿਆ, ਇਹਨਾਂ ਗੱਲ ਕੀਤੀ, ਗੱਲ ਕਰਕੇ ਜੋ ਵੀ ਇਹਨਾਂ ਵਿਸਤਾਰ ਨਾਲ ਗੱਲ ਦੱਸੀ, ਪਰ ਵੀਡੀਓ ਮੇਨ ਸਬੂਤ ਵੀਡੀਓ ਦਾ ਜੀ। ਵੀਡੀਓ ਦੇ ਵਿੱਚ ਜੋ ਮੈਂ ਵੇਖਿਆ ਤੇ ਉਹ ਬਹੁਤ ਹੀ ਮਾੜੀ ਚੀਜ਼ ਹੈ ਜੀ ਕਿ ਇੱਕ ਮੁਲਾਜ਼ਮ ਜਿਹੜਾ ਤੁਹਾਡੀ ਸੇਵਾ ਦੀ, ਕਿਸਾਨਾਂ ਦੀ ਸੇਵਾ ਦੇ ਵਿੱਚ ਲੱਗਾ, ਉਹਨਾਂ ਨੂੰ ਖਾਦ ਦੀ ਤੁਹਾਨੂੰ ਪਤਾ ਕਿਲਤ ਕਿੰਨੀ ਆ, ਉਹਦੀ ਸੇਵਾ ਨਿਭਾ ਰਿਹਾ ਕਿ ਛੋਟੇ ਤੋਂ ਛੋਟੇ ਫਾਰਮਰ ਨੂੰ ਅਸੀਂ ਖਾਦ ਦੇ ਸਕੀਏ। ਪਰ ਉਹਦੇ ਵਿੱਚ ਦੂਸਰਾ ਪੱਖ ਇਹ ਆ ਕਿ ਤੁਸੀਂ ਪਿਛਲੇ ਜਦੋਂ ਸਾਡੇ ਕੋਲ ਖਾਦ ਆਈ ਹੈ, ਪਿਛਲੇ ਐਤ ਤੁਸੀਂ 150 ਬੋਰੀ ਖੜੀ ਆ, ਤੁਸੀਂ ਇਸ ਰੇਕ ਦੇ ਵਿੱਚ ਰੁਕ ਜਾਓ, ਬਾਕੀ ਜ਼ਿਮੀਂਦਾਰਾਂ ਦਾ ਵੀ ਨੰਬਰ ਲੱਗ ਲੈਣ ਦਿਓ। ਪਰ ਇਹ ਧੱਕਾ ਨਿਰਾ ਹੀ ਧੱਕਾ ਕਿ ਅਸੀਂ ਆਪਣੇ ਟਰੱਕ ਦੇ ਨਾਲ ਧੱਕੇ ਨਾਲ ਆਪਣੀ ਟਰਾਲੀ ਲਾਈ, ਖਾਦ ਚੁੱਕੀ, ਖਾਦ ਚੁੱਕ ਕੇ ਤੁਸੀਂ ਚਲੇ ਗਏ। ਫਿਰ then further ਤੁਸੀਂ ਜੇ ਬੰਦਾ ਤੁਹਾਨੂੰ ਡੱਕਣ ਡਿਆ ਤੇ ਤੁਸੀਂ ਉਹਨਾਂ ਕੁੱਟਮਾਰ ਕਰਨ ਦੇ, ਮਾਰਨ ਦੇ ਉਹਨੂੰ, ਇੱਕ ਕੱਲਾ ਮੁਲਾਜ਼ਮ ਨੂੰ ਵੇਖ ਕੇ ਕਿ ਉਹ ਕੱਲਾ ਵਾ ਤੇ ਅਸੀਂ ਇੰਨੇ ਜਾਣੇ ਆ, ਇਹ ਤਾਂ ਬਹੁਤ ਮਾੜੀ ਗੱਲ, ਪੱਗ ਲਾਹ ਦੇਣੀ। ਬਿਲਕੁਲ ਮੈਨੂੰ ਲੱਗਦਾ ਕਿ ਇੰਨਾ ਜ਼ਿਆਦਾ ਅਗਰੈਸਿਵ ਨੇਚਰ ਨਹੀਂ ਚਾਹੀਦਾ। ਤੁਸੀਂ ਵੀ ਵੇਖੋ ਜੀ, ਉਹ ਵੀ ਕਿਸੇ ਦਾ ਪੁੱਤ ਆ, ਜਿਵੇਂ ਤੁਸੀਂ ਵੀ ਆਏ ਜੇ, ਇੱਕ ਤੁਸੀਂ ਵੀ ਪੱਗ ਬੰਨ੍ਹੀ ਆ, ਤੁਸੀਂ ਕਿਸੇ ਪੱਗ ਦੀ ਰਿਸਪੈਕਟ ਕਰੋ। ਜੇ ਆਪਾਂ ਇੱਕ ਦੂਜੇ ਨਾਲ ਇਦਾਂ ਕਰਨ ਲੱਗ ਪਾਂਗੇ ਤੇ ਕਿੱਥੇ ਪੰਜਾਬੀ ਲੋਕਾਂ ਨੇ ਹੱਸਣਾ ਕਿ ਇਹ ਆਪਸ 'ਚ ਇੱਕ ਦੂਜੇ ਦੀ ਪੱਗ ਲਾਹੀ ਜਾਂਦੇ। ਬਹੁਤ ਮਾੜੀ ਗੱਲ ਹੈ ਜੀ। ਮੈਂ ਵੀਡੀਓ ਵੇਖ ਕੇ ਰੋਣ ਆਉਂਦਾ ਕਿ ਨਹੀਂ, ਕੀ ਇਹ ਦੱਸੋ ਦੱਸ, ਇੱਕ ਮੁਲਾਜ਼ਮ ਦਾ ਹੌਸਲਾ ਟੁੱਟ ਗਿਆ। ਉਹ ਤਾਂ ਮੈਨੂੰ ਅੱਜ ਵੀ ਕਹਿੰਦਾ ਕਿ ਭਾਈ ਮੈਂ ਰਿਜ਼ਾਈਨ ਦੇ ਦੇਣਾ, ਮੈਂ ਨਹੀਂ ਨੌਕਰੀ ਕਰਨੀ। ਮੈਂ ਨਹੀਂ ਨਹੀਂ, ਕੋਈ ਗੱਲ ਨਹੀਂ, ਜ਼ਿੰਦਗੀ ਦੇ ਵਿੱਚ ਉਤਾਰ ਚੜਾਵ ਚੱਲਦੇ, ਪਰ ਪ੍ਰਸ਼ਾਸਨ ਕੋਲ ਅਸੀਂ ਗਏ ਆ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਨਸਾਫ ਦਿਵਾਵਾਂਗੇ। ਇਹੋ ਜਿਹੀ ਕੋਈ ਗੱਲ ਨਹੀਂ ਕਿ ਅਸੀਂ ਦਵਾਵਾਂਗੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ ਜੀ। ਤੁਹਾਨੂੰ ਅਸੀਂ ਜਿੰਨੀਆਂ ਵੀ ਸੀਸੀਟੀਵੀ ਹੈਗੀਆਂ ਵਾ, ਤੁਸੀਂ ਸਾਰੀਆਂ ਵੀਡੀਓ ਤੁਹਾਨੂੰ ਉਪਲਬਧ ਕਰਵਾ ਦਿੰਦੇ ਆ। ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਧੱਕਾ ਹੋ ਰਿਹਾ, ਕਿੱਦਾਂ ਮੁਲਾਜ਼ਮ ਦੀ ਬੇਇੱਜ਼ਤੀ ਕੀਤੀ ਜਾ ਰਹੀ, ਕਿੱਦਾਂ ਮੁਲਾਜ਼ਮ ਦੀ ਜਾਨ ਨੂੰ ਖਤਰਾ ਵਾ। ਇਹ ਤੁਸੀਂ ਆਫ ਵੀ ਵੇਖ ਸਕਦੇ ਕਿੱਦਾਂ ਉਹਦੀ ਪੱਗ ਲਾਹੀ, ਇੱਕ ਵਾਰੀ ਵੀ ਉਹਨੇ ਹੱਥ ਤੱਕ ਨਹੀਂ ਚੁੱਕਿਆ ਸਾਡੇ ਮੁਲਾਜ਼ਮ ਨੇ। ਜੇ ਉਹਨਾਂ ਨੇ ਕੁਝ ਕੀਤਾ ਵੀ ਆ ਤਾਂ ਪਰ ਸਾਡੇ ਮੁਲਾਜ਼ਮ ਨੇ ਨਾ ਇੱਕ ਮਾੜਾ ਸ਼ਬਦ ਵਰਤਿਆ, ਨਾ ਉਹਨੇ ਹੱਥ ਚੁੱਕਿਆ ਅਗਲੇ ਬੰਨੇ। ਜੇ ਐਕਸ਼ਨ ਦਾ ਰਿਐਕਸ਼ਨ ਇਹ ਕਰ ਦਿੰਦਾ ਤੇ ਮੈਨੂੰ ਲੱਗਦਾ ਕਿ ਇਹਨੂੰ ਬਹੁਤ ਜ਼ਿਆਦੀਆਂ ਸੱਟਾਂ ਲੱਗਣੀਆਂ ਸੀ। ਇਹ ਐਸ ਦੀ ਤੀਜ ਪਰ ਰੱਬ ਮਿਹਰ ਕਰ ਗਿਆ ਕਿ ਹਸਪੀਟਲਾਈਜ਼ ਨਹੀਂ ਆ, ਚਲੋ ਬਚ ਗਈ, ਇਹਦੀ ਜਾਨ ਬਚ ਗਈ। ਮੈਂ ਤਾਂ ਸ਼ੁਕਰ ਕਰਦਾ ਪਰਮਾਤਮਾ ਦਾ।
ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਡਿਊਟੀ 'ਚ ਵਿਘਨ ਪਾਉਣ ਅਤੇ ਚੋਰੀ ਦਾ ਮਾਮਲਾ ਦਰਜ ਕੀਤਾ ਹੈ। ਚੋਰੀ, ਲੁੱਟ ਖੋਹ ਜਾਂ ਡਾਕੇ 'ਚ ਕੀ ਫਰਕ ਹੁੰਦਾ ਹੈ, ਇਹ ਤਾਂ ਅਫਸਰ ਚੰਗੀ ਤਰ੍ਹਾਂ ਜਾਣਦੇ ਹੀ ਹੋਣਗੇ। ਇਹ ਨੇ ਐਸਐਚਓ ਹਰਜਿੰਦਰ ਸਿੰਘ, ਜਿਨ੍ਹਾਂ ਨੇ ਮਾਮਲੇ ਤੋਂ ਚੁੱਕਿਆ ਹੈ ਪਰਦਾ।
ਮਿਤੀ 19/10/25 ਨੂੰ ਸਵੇਰ 6:30 ਵਜੇ ਗੁਰਨੂਰ ਸਿੰਘ ਸੇਲ ਅਫਸਰ ਇਫਕੋ ਖਾਦ ਵੰਡ ਰਿਹਾ ਸੀ ਲੋਕਾਂ ਨੂੰ, ਤੇ ਉੱਥੇ ਮਲਕੀਤ ਸਿੰਘ, ਜਸਪਾਲ ਸਿੰਘ ਵਗੈਰਾ ਆਏ ਆ ਉੱਥੋਂ ਦੇ ਭੁੱਲਰ ਪਿੰਡ ਦੇ। ਉਹਨਾਂ ਨੇ ਇਹਦੇ ਨਾਲ, ਸੇਲ ਅਫਸਰ ਦੇ ਨਾਲ ਧੱਕਾ ਮੁੱਕੀ ਕੀਤੀ ਤੇ ਉਹਦੀ ਡਿਊਟੀ 'ਚ ਵਿਘਨ ਪਾਇਆ ਤੇ ਨਾਲੇ ਉੱਥੋਂ ਖਾਦ ਦੇ ਤਿੰਨ ਤਿੰਨ ਬੋਰੇ 20 25 ਲੈ ਗਏ, ਜਿਸ ਦੇ ਸਬੰਧ ਵਿੱਚ ਮੁਕੱਦਮਾ ਨੰਬਰ 317 ਮਿਤੀ 22 10 ਅੰਡਰ ਸੈਕਸ਼ਨ 221, 132, 127 2 BNS ਤਹਿਤ ਦਰਜ ਕਰ ਦਿੱਤਾ ਗਿਆ। ਇਹ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ ਤੇ ਖਾਦ ਚੋਰੀ ਕਰਕੇ ਖਾਣਾ।
ਠੀਕ ਹੈ, ਅਗਲੀ ਕਾਰਵਾਈ ਕੀ ਹੋ ਰਹੀ ਹੈ?
ਤਫਤੀਸ਼ ਜਾਰੀ ਆ, ਦੋਸ਼ੀਆਂ ਦੇ ਰੇਡ ਕੀਤੇ ਜਾ ਰਹੇ ਆ, ਉਹਨਾਂ ਨੂੰ ਜਦੋਂ ਫੜੇ ਜਾਂਦੇ ਗ੍ਰਿਫਤਾਰ ਕੀਤਾ।